ਨਮਸਕਾਰ, ਸਤਿ ਸ਼੍ਰੀ ਅਕਾਲ, ਮਰਹਬਾ। ਸੋ ਸ਼ਹਿਰ ਲੁਧਿਆਣਾ ਤੋਂ ਇੱਕ ਵਾਰੀ ਫੇਰ ਤੁਹਾਡੇ ਨਾਲ ਜੁੜੇ ਹਾਂ ਔਰ ਇਸ ਵੇਲੇ ਦਾ ਮਾਮਲਾ ਹੈ ਸਾਊਥ ਸਿਟੀ ਕਨਾਲ ਰੋਡ। ਜੀ ਹਾਂ, ਸਾਊਦਰਨ ਜਿਹੜੀ ਇਹ ਕਨਾਲ ਰੋਡ ਹੈ, ਕਨਾਲ ਰੋਡ ਤੇ ਬਹੁਤ ਸਾਰੀ ਲੰਬੇ ਸਮੇਂ ਤੋਂ ਉਸਾਰੀਆਂ ਚੱਲ ਰਹੀਆਂ ਸੀ, ਜਿਹਦੇ ਕਰਕੇ ਇਹ ਉਸਾਰੀਆਂ ਤੇ ਸਵਾਲ ਖੜੇ ਕੀਤੇ ਜਾ ਰਹੇ ਸੀ ਕਿ ਇਹ ਲੀਗਲ ਹੈ ਜਾਂ ਇਲੀਗਲ ਹੈ। ਬਹੁਤ ਸਾਰੀ ਜਿਹੜੀਆਂ ਜਿਹੜੇ ਆਹ ਉਸਾਰੀਆਂ ਹੈਗੀਆਂ, ਇਹਨਾਂ ਨੂੰ ਹਾਲਾਂਕਿ ਗਲਾਡਾ ਵੱਲੋਂ ਸਮੇਂ-ਸਮੇਂ ਤੇ ਸੀ ਐਲ ਯੂ ਵੀ ਕਰ ਦਿੱਤਾ ਗਿਆ, ਉਹਨਾਂ ਦੇ ਐਵਜ਼ 'ਚ ਕਰੋੜਾਂ ਰੁਪਏ ਦਾ ਰਾਜਸਵ ਵੀ ਜੁਟਾਇਆ ਗਿਆ, ਪਰ ਹੁਣ ਇੱਕ ਵੱਡਾ ਕਹਿਰ ਟੁੱਟ ਗਿਆ ਇਸ ਬਿਲਡਿੰਗਾਂ ਤੇ ਕਿ ਇੱਕ ਗਲਾਡਾ ਨੇ ਨੋਟੀਫਿਕੇਸ਼ਨ ਕੱਢ ਦਿੱਤੀ ਔਰ ਨੋਟੀਫਿਕੇਸ਼ਨ ਕਰਕੇ ਸਾਰੀ ਦੀ ਸਾਰੀ, ਜੀ ਹਾਂ, ਲੁਧਿਆਣਾ ਸਾਊਥਰਨ ਬਾਈਪਾਸ ਤੇ ਜਿਹੜੀਆਂ ਰਾਈਟ ਹੈਂਡ ਸਾਈਡ ਤੇ, ਜਿੱਧਰ ਕਿ ਜੇ ਅਸੀਂ ਗੱਲਬਾਤ ਕਰੀਏ ਤਾਂ ਜਦੋਂ ਆਪਾਂ ਲੁਧਿਆਣਾ ਤੋਂ ਐਫ ਟੂ ਰੇਸਵੇ ਵੱਲ ਜਾਂਦੇ ਹਾਂ ਤਾਂ ਰਾਈਟ ਹੈਂਡ ਸਾਈਡ ਦੇ, ਨਹਿਰ ਦੇ ਰਾਈਟ ਹੈਂਡ ਸਾਈਡ ਤੇ ਜਿੰਨੀਆਂ ਵੀ ਉਸਾਰੀਆਂ, ਜਿਹੜੀ ਕਿ ਤੁਹਾਨੂੰ ਅਸੀਂ ਕੈਮਰੇ ਤੇ ਦਿਖਾ ਵੀ ਰਹੇ ਹਾਂ, ਇਹ ਸਾਰੀਆਂ ਦੇ ਸੀ ਐਲ ਯੂ ਜੇ ਕਿਸੇ ਨੇ ਕਰਵਾਏ ਵੀ ਹੋਏ ਸੀ ਤੇ ਉਹਨਾਂ ਦੇ ਸੀ ਐਲ ਯੂ ਰੱਦ ਕਰਨ ਦਾ ਜਿਹੜਾ ਹੈ ਨੋਟੀਫਿਕੇਸ਼ਨ ਕੱਢ ਦਿੱਤਾ ਹੈ। ਸਿੱਧੇ ਤੌਰ ਤੇ ਇਹਨਾਂ ਨੂੰ ਇਲੀਗਲ ਕਰਾਰ ਕਰ ਦਿੱਤਾ ਗਿਆ, ਜਿਸ ਦਾ ਮਤਲਬ ਇਹ ਹੈ ਕਿ ਇਸ ਨੂੰ ਕਿ ਸ਼ਾਇਦ ਡਿਮੋਲਿਸ਼ ਵੀ ਕੀਤਾ ਜਾ ਸਕਦਾ ਹੈ। ਜਿਸ ਹਿਸਾਬ ਦੇ ਸਰਕਾਰ ਨੇ ਸੰਕੇਤ ਦਿੱਤੇ ਹੈ, ਜਿਸ ਹਿਸਾਬ ਦੇ ਸਿੱਧੇ ਸਿੱਧੇ ਤੌਰ ਤੇ ਇਲੀਗਲ ਕਰ ਦਿੱਤਾ ਗਿਆ ਹੈਗਾ। ਜੇ ਗੱਲਬਾਤ ਕਰੀਏ ਤਾਂ ਦੱਸ ਦਈਏ ਕਿ ਲਗਭਗ ਦੋ ਹਜ਼ਾਰ ਪੰਜ ਛੇ ਤੋਂ ਇੱਥੇ ਜਿਹੜੀਆਂ ਉਸਾਰੀਆਂ ਹੋਣੀਆਂ ਸ਼ੁਰੂ ਹੋਈਆਂ ਸੀ, ਫਿਰ ਬਾਅਦ ਚ ਰੌਲਾ ਪੈਂਦਾ ਰਿਹਾ ਕਿ ਇਹ ਚੀਜ਼ ਹੈਗੀ ਹੈ ਨੈਸ਼ਨਲ ਹਾਈਵੇ ਹੈ। ਸੋ ਇਸੇ ਚੀਜ਼ ਨੂੰ ਲੈ ਕੇ ਅੱਜ ਜਿਹੜਾ ਗਲਾਡਾ ਨੇ ਨੋਟੀਫਿਕੇਸ਼ਨ ਕੀਤਾ ਉਹਦੇ ਵਿੱਚ ਵੀ ਸਾਫ਼ ਤੌਰ ਤੇ ਇਹ ਕਿਹਾ ਗਿਆ ਕਿ ਇਹ ਨੈਸ਼ਨਲ ਹਾਈਵੇ ਦੇ ਨਾਲ ਲੱਗਦੀ ਸ਼ਡਿਊਲਡ ਰੋਡ ਸੀਗੀ, ਸੋ ਹੁਣ ਇਹ ਨੈਸ਼ਨਲ ਹਾਈਵੇ ਦੇ ਵਿੱਚ ਆ ਗਈ ਹੈ ਔਰ ਨੈਸ਼ਨਲ ਹਾਈਵੇ ਤੇ ਹੋਣ ਕਰਕੇ ਇਸ ਨੂੰ ਇਹ ਸਾਰੀਆਂ ਬਿਲਡਿੰਗਾਂ ਨੂੰ ਜਿਹੜਾ ਜਿਹੜਾ ਹੈ ਇਲੀਗਲ ਕਰਾਰ ਕਰ ਦਿੱਤਾ ਗਿਆ ਔਰ ਸਾਰੇ ਦੇ ਸਾਰੇ ਲਗਭਗ ਪੰਜਾਹ ਤੋਂ ਸੱਠ ਇਹ ਜਿਹੜੀਆਂ ਬਿਲਡਿੰਗਾਂ ਹੈਗੀਆਂ, ਉਸਾਰੀਆਂ ਹੈਗੀਆਂ, ਉਹ ਸਾਰਿਆਂ ਦੇ ਓਨਰਸ ਨੂੰ, ਮਾਲਕਾਂ ਨੂੰ ਜਿਹੜੇ ਹੈਗੇ ਹੈ ਬਾਈ ਨੇਮ ਨੋਟਿਸ ਵੀ ਕੱਢ ਦਿੱਤੇ ਗਏ ਨੇ ਔਰ ਸਾਰਿਆਂ ਨੂੰ ਇਲੀਗਲ ਕਰਾਰ ਕਰ ਦਿੱਤਾ ਗਿਆ ਹੈਗਾ। ਤਾਂ ਕਿ ਇਹ ਸਾਰੀ ਜਿਹੜੀ ਕਾਰਵਾਈ ਹੈਗੀ ਹੈ, ਜਿਹੜਾ citizen council, Ludhiana citizen council Darshan Arora ji ਦੇ ਜਿਹੜੀ ਲੀਡਰਸ਼ਿਪ ਹੇਠ ਜਿਹੜੀ ਪੀ I L ਲਗਾਈ ਗਈ ਹੈ ਮਾਨਯੋਗ ਹਾਈ ਕੋਰਟ ਦੇ ਵਿੱਚ, ਉਹਦੇ ਦਬਾਅ ਹੇਠ ਗਲਾਡਾ ਨੇ ਇਹੋ ਜਿਹਾ ਇੱਕ ਐਕਸ਼ਨ ਲਿੱਤਾ ਹੈ। ਸੋ ਜੇ ਇਹ ਉਸਾਰੀਆਂ ਤੇ ਕਾਰਵਾਈ ਹੋ ਜਾਂਦੀ ਹੈ ਤੇ ਦੱਸ ਦਈਏ ਕਿ ਸਾਊਦਰਨ ਬਾਈਪਾਸ ਤੇ ਬਹੁਤ ਸਾਰੀ ਹੋਰ ਵੀ ਬਿਲਡਿੰਗਾਂ ਤੇ ਕਾਰਵਾਈ ਹੁੰਦੀ ਨਜ਼ਰ ਆ ਸਕਦੀ ਹੈ ਔਰ ਜੇ ਇੱਦਾਂ ਦਾ ਹੁੰਦਾ ਤਾਂ ਇਸ ਏਰੀਏ ਦੇ ਵਿੱਚ ਕਿਤੇ ਨਾ ਕਿਤੇ ਪ੍ਰਾਪਰਟੀ ਦੇ ਰੇਟਾਂ ਤੇ ਵੀ ਇਫੈਕਟ ਪਏਗਾ। ਜੀ ਹਾਂ, ਦੱਸ ਦਈਏ ਕਿ ਆਹ ਸਾਰੀ ਦੀ ਸਾਰੀ ਜਿਹੜੀ ਲਗਭਗ ਪੰਜਾਹ ਤੋਂ ਸੱਠ ਉਸਾਰੀਆਂ, ਹਾਲਾਂਕਿ ਇਹਨਾਂ ਤੇ ਅੱਗੇ ਪਿੱਛੇ ਵੀ ਸਵਾਲ ਉੱਠਦੇ ਰਹੇ ਨੇ ਕਿਉਂਕਿ ਇਹਨਾਂ ਦੇ ਬਾਹਰ ਪਾਰਕਿੰਗ ਦੀ ਪ੍ਰੋਪਰ ਜਗ੍ਹਾ ਨਾ ਛੱਡੀ ਹੋਣ ਕਰਕੇ ਆਏ ਦਿਨ ਐਕਸੀਡੈਂਟ ਵੀ ਜ਼ਰੂਰ ਹੁੰਦੇ ਨੇ, ਪਰ ਕੀ ਇਹਦੇ ਵਿੱਚ ਕਸੂਰਵਾਰ ਇਕੱਲੀ ਜਨਤਾ ਹੈ ਕਿ ਇਕੱਲੇ ਇਹ ਜਿਹੜੇ ਪੰਜਾਹ ਤੋਂ ਸੱਠ ਲੋਕ ਜਿਨ੍ਹਾਂ ਨੇ ਇਹ ਉਸਾਰੀਆਂ ਕੀਤੀਆਂ ਉਹ ਹੈ?
ਲੋਕਾਂ ਦੇ ਵਿੱਚ ਚਰਚਾ ਹੈ ਜਾਂ ਇਹ ਲੋਕਾਂ ਦਾ ਵੀ ਇੱਕ ਪੱਖ ਹੈਗਾ ਕਿ ਸਾਡੇ ਤੋਂ ਸਰਕਾਰ ਨੇ ਦੋ ਹਜ਼ਾਰ ਤੇਰਾਂ ਤੋਂ ਲੈ ਕੇ ਅਲੱਗ-ਅਲੱਗ ਵੱਖ-ਵੱਖ ਸਮੇਂ ਤੇ ਇਹਨਾਂ ਨੂੰ ਰੈਗੂਲਰਾਈਜ਼ ਕਰਨ ਦੇ ਜਿਹੜੇ ਹੈ ਪਾਲਿਸੀ ਦੇ ਅੰਡਰ ਰੈਗੂਲਰਾਈਜ਼ ਕੀਤਾ, ਚਾਰਜਿਸ ਲਿੱਤੇ ਗਏ, ਰੈਵਨਿਊ ਵੀ ਲਿੱਤਾ ਗਿਆ ਔਰ ਅੱਜ ਸਡਨਲੀ ਸਰਕਾਰ ਵੱਲੋਂ, ਪੁੱਡਾ ਵੱਲੋਂ ਜਾਂ ਗਲਾਡਾ ਵੱਲੋਂ ਇੱਕ ਨੋਟਿਸ ਜਾਰੀ ਕਰਕੇ ਜਿਹੜਾ ਹੈ ਇੱਦਾਂ ਦਾ ਇੱਕ ਉਸਾਰੀਆਂ ਨੂੰ ਇਲੀਗਲ ਕਰਾਰ ਹੋਣ ਦਾ ਜਿਹੜਾ ਨੋਟਿਸ ਕੱਢ ਦਿੱਤਾ ਔਰ ਉਹਦੇ ਵਿੱਚ ਸੀਐਮ ਟਾਈਮ ਤੇ ਇਹ ਵੀ ਲਿਖਿਆ ਗਿਆ ਕਿ ਜਿੰਨੇ ਵੀ ਸੀ ਐਲ ਯੂ ਜੇ ਦਿੱਤੇ ਵੀ ਗਏ ਨੇ ਤੇ ਉਹ ਸਾਰੇ ਰੱਦ ਹੈਗੇ ਆ, ਇਲੀਗਲ ਹੈਗੇ ਆ। ਸੋ ਇਹ ਸਾਰੀ ਬਿਲਡਿੰਗਾਂ ਤੇ ਜਿਹੜੀ ਇਹ ਵੱਡੀ ਕਾਰਵਾਈ ਜਾਂ ਇਹਨੂੰ ਜੇ ਡਿਮੋਲਿਸ਼ਿੰਗ ਦੇ ਆਰਡਰ ਆ ਜਾਂਦੇ ਆ ਕੱਲ੍ਹ ਨੂੰ, ਤਾਂ ਇਹ ਸਾਰੀਆਂ ਚੀਜ਼ਾਂ ਨੂੰ ਦੇਖਦੇ ਹੋਏ ਜਿਹੜੇ ਉੱਥੇ ਦੇ ਦੁਕਾਨਦਾਰ ਹੈ, ਜਿਹੜੇ ਉਸਾਰੀਆਂ ਦੇ ਮਾਲਕ ਹੈਗੇ ਆ, ਉਹ ਸਾਰਿਆਂ ਦੇ ਵਿੱਚ ਵੱਡੀ ਘਬਰਾਹਟ ਦਾ ਮਾਹੌਲ ਹੈ। ਆਪਸ 'ਚ ਜਿਹੜਾ ਹੈਗਾ ਮੰਥਨ ਚੱਲ ਰਿਹਾ ਔਰ ਇਹ ਸਾਰਿਆਂ ਦੇ ਕਰਕੇ ਜਿੱਥੇ ਨੇਤਾ ਜਿਹੜੇ ਹੈ ਇਲਾਕੇ ਦੇ ਨੇਤਾ, ਜੀ ਹਾਂ, ਜਿਹੜੇ ਇੱਥੇ ਦੇ ਵਿਧਾਇਕ ਹੈਗੇ ਹਲਕਾ ਗਿੱਲ ਦੇ ਸੰਗੋਵਾਲ ਔਰ ਜੀਵਨ ਸਿੰਘ ਸੰਗੋਵਾਲ, ਔਰ ਜੇ ਲੋਕਲ ਬਾਡੀਜ਼ ਦੀ ਗੱਲ ਕਰੀਏ ਤਾਂ ਲੋਕਲ ਬਾਡੀਜ਼ ਦੇ ਚੇਅਰਮੈਨ ਜਿਹੜੇ ਕਮੇਟੀ ਦੇ ਚੇਅਰਮੈਨ ਜਿਹੜੇ ਹੈਗੇ ਗੁਰਪ੍ਰੀਤ ਗੋਗੀ, ਇਹ ਦੋਨੋਂ ਵੀ ਕਿਤੇ ਨਾ ਕਿਤੇ ਇਹਨਾਂ ਤੇ ਵੀ ਇੰਪੈਕਟ ਪੈਂਦਾ ਨਜ਼ਰ ਆ ਸਕਦਾ, ਕਿਉਂਕਿ ਮੌਕੇ ਦੇ ਵਿਧਾਇਕ ਜੇ ਜੀਵਨ ਸਿੰਘ ਸੰਗੋਵਾਲ ਹੈ ਸੇ ਦੂਜੇ ਪਾਸੇ ਗੁਰਪ੍ਰੀਤ ਗੋਗੀ ਵੀ ਲੋਕਾਂ ਦੇ ਵਿੱਚ ਕਾਫੀ ਵਿਚਰਦੇ ਨੇ ਔਰ ਇਹ ਸਾਰੇ ਅੱਛੇ ਅੱਜ ਦੇ ਟਾਈਮ 'ਚ ਉਸਾਰੀਆਂ ਚੱਲ ਰਹੀਆਂ। ਸੋ ਇਹ ਸਾਰਿਆਂ ਦੇ ਕਰਕੇ ਇੰਪੈਕਟ ਪੈਂਦਾ ਨਜ਼ਰ ਆ ਸਕਦਾ, ਸਰਕਾਰ ਤੇ ਪ੍ਰੈਸ਼ਰ ਪੈਂਦਾ ਨਜ਼ਰ ਆ ਸਕਦਾ। ਔਰ ਦੂਜੇ ਪਾਸੇ ਗੱਲਬਾਤ ਕਰੀਏ ਤੇ ਜੇ ਇੱਥੇ ਕਿਤੇ ਡਿਮੋਲਿਸ਼ਿੰਗ ਦੇ ਆਰਡਰ ਆਉਂਦੇ ਆ, ਨੋ ਡਾਊਟ ਇਸ ਚੀਜ਼ ਨਾਲ ਕਿਤੇ ਨਾ ਕਿਤੇ ਸੜਕ ਤੇ ਜਿਹੜੇ ਹੋਣ ਵਾਲੇ ਐਕਸੀਡੈਂਟਾਂ 'ਚ ਰਾਹਤ ਮਿਲ ਸਕਦੀ ਹੈ, ਜਿਹੜੇ ਨਜਾਇਜ਼ ਪਾਰਕਿੰਗ ਹੈ ਉਹਦੇ ਵਿੱਚ ਛੂਟ ਮਿਲ ਸਕਦੀ ਹੈ ਸਰਕਾਰ ਨੂੰ। ਨੈਸ਼ਨਲ ਹਾਈਵੇ ਦਾ ਪਾਰਟ ਹੋਣ ਕਰਕੇ ਇੱਥੇ ਅਕਰੋਚਮੈਂਟ ਜਿਹੜੀ ਹੁੰਦੀ ਹੈ ਉਸ 'ਤੇ ਵੀ ਰਾਹਤ ਮਿਲ ਸਕਦੀ ਹੈ। ਪਰ ਦੂਜੇ ਪਾਸੇ ਜੇ ਗੱਲਬਾਤ ਕਰੀਏ ਤਾਂ ਇਹਦਾ ਇੰਪੈਕਟ ਇਲਾਕੇ ਦੇ ਵਿੱਚ ਬੇਤੁਕੇ ਵੱਧ ਰਹੇ ਪ੍ਰਾਪਰਟੀ ਦੇ ਰੇਟਾਂ ਤੇ ਵੀ ਨੁਕੇਲ ਪੈਂਦੀ ਨਜ਼ਰ ਆ ਸਕਦੀ ਹੈ। ਸੋ ਲਗਾਤਾਰ ਹਫੜਾ ਦਫੜੀ ਦਾ ਮਾਹੌਲ ਹੈ, ਅਸ਼ਾਂਤੀ ਦਾ ਮਾਹੌਲ ਹੈ। ਜਿਹੜੇ ਪੰਜਾਹ ਤੋਂ ਸੱਠ ਕਾਰੋਬਾਰੀਆਂ ਵੱਲੋਂ ਜਿਹੜੀ ਉਸਾਰੀਆਂ ਕੀਤੀਆਂ ਗਈਆਂ, ਇਹਦੇ ਵਿੱਚ ਬਹੁਤ ਸਾਰੇ ਟੈਨੈਂਟ ਵੀ ਹੈਗੇ ਆ, ਬਹੁਤ ਸਾਰੇ ਲੋਕ ਇਹੋ ਜਿਹੇ ਵੀ ਹੈਗੇ ਆ ਇੱਕ ਇੱਕ ਬਿਲਡਿੰਗ 'ਚ ਪੰਜ ਤੋਂ ਛੇ ਛੇ ਜਿਨ੍ਹਾਂ ਨੇ ਅਰਬਾਂ ਕਰੋੜਾਂ ਰੁਪਈਆ ਲਗਾਇਆ ਹੋਇਆ। ਸੋ ਇਹ ਸਾਰੇ ਅਮਾਊਂਟ ਦਾ ਕੀ ਹੋਊਗਾ, ਕਿ ਸਰਕਾਰ ਨੈਸ਼ਨਲ ਹਾਈਵੇ ਦੇ ਨਾਮ ਤੇ ਇਹਨਾਂ ਨੂੰ ਜਿਹੜਾ ਹੈਗਾ ਜਿਹੜਾ ਲਏਗੀ, ਜਿਹੜਾ ਇਹਨੂੰ ਇੱਥੇ ਲਿੱਤਾ ਜਾਏਗਾ, ਇਹਨੂੰ ਲੀਗਲੀ ਤਰੀਕੇ ਨਾਲ ਜਿਹੜਾ ਹੈਗਾ ਸਰਕਾਰ ਆਪਣੇ ਖਜ਼ਾਨੇ 'ਚੋਂ ਉਹਦਾ ਮੁਆਵਜ਼ਾ ਦੇਵੇਗੀ ਕਿ ਨਹੀਂ ਦੇਗੀ, ਇਹ ਸਾਰੇ ਸਵਾਲ ਵੀ ਬਣਦੇ ਨੇ। ਸੋ ਫਿਲਹਾਲ ਇਸ ਵੇਲੇ ਦੀ ਵੱਡੀ ਖਬਰ ਹੀ ਹੈ ਕਿ ਜਿਹੜਾ ਨਹਿਰ ਤੇ, ਜੀ ਹਾਂ, ਸਾਊ ਜਿਹੜਾ ਕਨਾਲ ਰੋਡ ਤੇ ਰਾਈਟ ਹੈਂਡ ਸਾਈਡ ਤੇ ਐਫ ਟੂ ਰੇਸਵੇ ਨੂੰ ਜਾਂਦੇ ਆ ਤੋ ਜਿਹੜਾ ਰਾਈਟ ਹੈਂਡ ਸਾਈਡ ਤੇ ਨਹਿਰ ਦੇ ਆ ਸਾਰੀ ਉਸਾਰੀਆਂ ਬਣੀਆਂ ਹੋਈਆਂ ਹੈਗੀਆਂ, ਇਹਦੇ ਤੇ ਇੱਕ ਕੀ ਹੁੰਦਾ, ਵੱਡਾ ਕੁਐਸਚਨ ਮਾਰਕ ਲੱਗ ਗਿਆ ਹੈ। ਬਹੁਤ ਸਾਰੇ ਲੋਕਾਂ ਨੇ ਜਿਹੜੀ ਪ੍ਰਾਪਰਟੀਆਂ ਖਰੀਦੀ ਹੈ, ਹਾਲਾਂਕਿ ਹਾਈ ਕੋਰਟ ਵੱਲੋਂ ਪਹਿਲਾਂ ਹੀ ਇੱਥੇ ਦੀ ਨਵੀਂ ਉਸਾਰੀ ਤੇ ਕੁਛ ਅ, ਜਿਹੜਾ ਹੈ ਰੋਕ ਲਗਾਈ ਗਈ ਸੀ, ਪਰ ਹੁਣ ਜਿਹੜੀ ਪੁਰਾਣੀ ਉਸਾਰੀਆਂ ਵੀ ਹੈਗੀਆਂ, ਗਲਾਡਾ ਨੇ ਕਿਤੇ ਨਾ ਕਿਤੇ ਆਪਣੀ ਅ, ਜਾਨ ਬਚਾਉਣ ਲਈ ਜਾਂ ਆਪਣੇ ਆਪ ਆਪਣਾ ਪਲੜਾ ਝਾੜਨ ਲਈ ਜਿਹੜਾ ਇੱਕ ਵਾਰ ਸਭ ਨੂੰ ਇਲੀਗਲ ਬਿਲਡਿੰਗਾਂ ਕਰਾਰ ਕਰ ਦਿੱਤਾ ਹੈ। ਜਿਹਨਾਂ ਨੂੰ ਸੀ ਐਲ ਯੂ ਦਿੱਤੇ ਸੀ, ਉਹ ਵੀ ਕੁਐਸਚਨ ਮਾਰਕ ਕਰ ਦਿੱਤੇ। ਸੋ ਹੁਣ ਦੇਖਣਾ ਇਹ ਹੋਵੇਗਾ ਕਿ ਮਾਨਯੋਗ ਕੋਰਟ ਦੀ ਜਿਹੜੀ ਆਹ ਜਿਹੜਾ ਫੈਸਲਾ ਆਉਂਦਾ, ਉਹ ਕਿਸ ਅ, ਉਹ ਆਮ ਦੁਕਾਨਦਾਰਾਂ ਦੇ ਹੱਕ ਦੇ ਵਿੱਚ ਆਉਂਦਾ ਜਾਂ ਗਲਾਡਾ ਦੇ ਹੱਕ 'ਚ ਆਉਂਦਾ ਹੈ। ਨੈਸ਼ਨਲ ਹਾਈਵੇ ਦੱਸ ਕੇ ਜਿਹੜਾ ਇਹ ਇੱਕ ਕੀਤਾ ਜਾ ਰਿਹਾ ਹੈ ਅ, ਸਾਰਾ ਅ, ਜਿਹੜੀ ਅ, ਰੋਡ ਨੂੰ ਸਫਾਈ ਕਰਨ ਦਾ ਜਾਂ ਰੋਡ ਤੇ ਜਿਹੜੇ ਬਿਲਡਿੰਗਾਂ ਨੂੰ ਨਜਾਇਜ਼ ਕੀਤਾ ਜਾ ਰਿਹਾ ਹੈ, ਉਹ ਉਹ ਪੱਖ ਰੱਖਿਆ ਜਾਂਦਾ ਹੈ। ਸੋ ਇਹ ਸਾਰੀਆਂ ਚੀਜ਼ਾਂ ਹਜੇ ਵਿਚਾਰ ਅਧੀਨ ਹੈ, ਪਰ ਇਸ ਨੋਟਿਸ ਕਾਰਨ ਪੂਰੇ ਲੁਧਿਆਣਾ ਦੇ ਅ, ਕਾਰੋਬਾਰ ਸੈਕਟਰ 'ਚ, ਜਿਹੜਾ ਰੀਅਲ ਅਸਟੇਟ ਕਾਰੋਬਾਰ ਸੈਕਟਰ ਦੇ ਵਿੱਚ ਹੜਕੰਪ ਹੈ, ਕਿਉਂਕਿ ਇਹ ਸ਼ਹਿਰ, ਇਹਨੂੰ ਨਵਾਂ ਸ਼ਹਿਰ ਕਹਿ ਕੇ, ਅ, ਨਵਾਂ ਲੁਧਿਆਣਾ ਕਹਿ ਕੇ ਇੱਥੇ ਪ੍ਰਾਪਰਟੀਆਂ ਦੇ ਜਿਹੜੇ ਰੇਟ ਹੈ ਪਿਛਲੇ ਤਿੰਨ ਤੋਂ ਚਾਰ ਸਾਲ 'ਚ ਅ, ਮਤਲਬ ਹੈਰਾਨੀਜਨਕ ਵਧੇ ਨੇ। ਸੋ ਉਹ ਸਾਰੇ ਤੇ ਵੀ ਇਸ ਟਾਈਮ ਨੁਕੇਲ ਪੈ ਸਕਦੀ ਹੈ। ਨਮਸਕਾਰ।